ਇੱਕ ਵੀਰ ਨੇ ਫੇਸਬੁੱਕ ਦਾ ਇੱਕ ਲਿੰਕ ਭੇਜਿਆ, ਜਿਹਦੇ ਵਿੱਚ ਇੱਕ ਭੈਣ ਜੀ ਦੱਸ ਰਹੇ ਸੀਗੇ ਕਿ ਸਵਾ ਲੱਖ ਮੂਲ ਮੰਤਰ ਕਰਨ ਤੋਂ ਬਾਅਦ ਦਸਮ ਦਵਾਰ ਖੁੱਲ੍ਹ ਗਿਆ। ਕਹਿੰਦਾ ਦੱਸੋ ਕਿ ਇਹ ਸਹੀ ਹੈ ਜਾਂ ਗਲਤ ਹੈ। ਅਸਲ ਦੇ ਵਿੱਚ ਪਿਆਰਿਓ, ਜਦੋਂ ਅਸੀਂ ਆਪ ਗੁਰਬਾਣੀ ਗੁਰੂ ਨੂੰ ਪੜ੍ਹ ਕੇ ਵਿਚਾਰਾਂਗੇ ਤਾਂ ਸਾਨੂੰ ਸਾਰੀ ਸੋਝੀ ਹੋ ਜਾਏਗੀ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਿੱਧਾ ਹੀ ਦੱਸ ਜਾਂਦੇ ਕਿ ਸਵਾ ਲੱਖ ਕਰ ਲਓ, ਢਾਈ ਲੱਖ ਕਰ ਲਓ ਜਾਂ ਪੰਜ ਲੱਖ ਕਰ ਲਓ। ਆਓ ਇਸ ਨੂੰ ਬਹੁਤ ਸਿੰਪਲ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਪੜ੍ਹ ਕੇ ਸਾਨੂੰ ਇੰਨੀ ਤੇ ਸੋਝੀ ਆ ਗਈ ਕਿ ਸਾਡਾ ਸਰੀਰ ਦਸਾਂ ਦਵਾਰਾਂ ਦਾ ਹੈ। ਮੰਨ ਲਓ ਮੇਰੇ ਘਰ ਦੇ ਨਾਲ ਹੀ ਤੁਹਾਡਾ ਘਰ ਹੈ, ਸਾਡੇ ਦੋਨਾਂ ਦੇ ਘਰ ਦੇ ਦਸ ਦਸ ਦਰਵਾਜ਼ੇ ਨੇ, ਨੌ ਦਰਵਾਜ਼ੇ ਅੰਦਰਲੇ ਨੇ, ਇੱਕ ਮੇਨ ਗੇਟ ਦਾ ਹੈ। ਤੁਸੀਂ ਆਪਣੇ ਦਰਵਾਜ਼ਿਆਂ ਖੋਲ੍ਹੋ, ਜੋ ਮਰਜ਼ੀ ਕਰੋ, ਮੈਨੂੰ ਨਹੀਂ ਪਤਾ, ਮੈਂ ਆਪਣੇ ਘਰ ਦੇ ਵਿੱਚ ਜੋ ਮਰਜ਼ੀ ਕਰਾਂ, ਤੁਹਾਨੂੰ ਨਹੀਂ ਪਤਾ। ਪਰ ਜਦੋਂ ਅਸੀਂ ਦਸਵਾਂ ਦਰਵਾਜ਼ਾ ਮੇਨ ਗੇਟ ਖੋਲ੍ਹਦੇ ਹਾਂ ਤੇ ਗਲੀ ਦੇ ਵਿੱਚ ਆ ਜਾਂਦੇ ਹਾਂ, ਗਲੀ ਤੁਹਾਡੀ ਵੀ ਕਾਮਨ ਹੈ, ਮੇਰੀ ਵੀ ਕਾਮਨ ਹੈ। ਇਸੇ ਤਰੀਕੇ ਨਾਲ ਨੌ ਦਵਾਰ ਸਾਡੇ ਆਪਣੇ ਆਪਣੇ ਨੇ, ਪਰ ਦਸਮ ਦਵਾਰ ਇਹ ਨਿਰੰਕਾਰ ਸਾਰਿਆਂ ਦਾ ਕਾਮਨ ਹੈ, ਜਿੱਥੋਂ ਮਾਲਕ ਸਾਨੂੰ ਸਵਾਸ ਦੇ ਕੇ ਪਾਲ ਰਿਹਾ ਹੈ, ਜਿਉਂਦੇ ਰੱਖ ਰਿਹਾ ਹੈ। ਇਹਦੇ ਵਿੱਚ ਕੋਈ ਹਿੰਦੂ, ਮੁਸਲਮਾਨ, ਕੋਈ ਵੀ ਧਰਮ ਦਾ ਹੋਵੇ, ਜਦੋਂ ਕੋਈ ਸਵਾਸ ਛੱਡਦਾ ਹੈ, ਮੈਲਾ ਹੁੰਦਾ ਹੈ, ਮਾਲਕ ਇੰਨਾ ਪਵਿੱਤਰ ਹੈ ਕਿ ਉਹਨਾਂ ਸਵਾਸਾਂ ਨੂੰ ਫਿਰ ਪਵਿੱਤਰ ਕਰ ਦਿੰਦਾ, ਅਸੀਂ ਲੈਣ ਲੱਗ ਪੈਂਦੇ ਹਾਂ। ਪਰ ਇਸ ਨਿਰੰਕਾਰ ਦਾ ਭੇਦ ਸਾਨੂੰ ਕਦੋਂ ਆਏਗਾ? ਗੁਰ ਦੇ ਗਿਆਨ ਰਾਹੀਂ। ਜਿਹੜੇ ਕਹਿੰਦੇ ਨੇ ਸਵਾ ਲੱਖ, ਢਾਈ ਲੱਖ ਕਰ ਲਓ, ਗੁਰਬਾਣੀ ਗੁਰੂ ਦਾ ਬਚਨ ਹੈ, ਕਹਿੰਦੇ ਗਣਤ ਗਣਾਵੇ ਅੱਖਰੀ, ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ।